ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੌਜੂਦ ਹਾਂ ਪਿੰਡ ਹਰੀਕੇ ਕਲਾਂ, ਧੰਨ ਧੰਨ ਬਾਬਾ ਲੰਗਰ ਸਾਹਿਬ ਜੀ ਦੀ ਵਾਰਡ ਸਾਹਿਬ ਦੇ ਉੱਪਰ। ਸਾਡੇ ਨਾਲ ਇੱਥੋਂ ਦੇ ਸੇਵਾਦਾਰ ਮੌਜੂਦ ਆ, ਉਹਨਾਂ ਤੋਂ ਜਾਣਾਂਗੇ ਕਿ ਜੋ 1 ਜਨਵਰੀ ਨੂੰ ਮੇਲੇ ਦੇ ਰੂਪ ਵਿੱਚ ਇੱਥੇ ਸੰਗਤਾਂ ਗੁਰੂ ਸਾਹਿਬ ਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਣ ਆਉਂਦੀਆਂ। ਬਾਈ ਜੀ ਰਾਜਾ ਜੀ ਸਾਡੇ ਨਾਲ, ਰਾਜਾ ਜੀ ਖਾਰਾ ਮੌਜੂਦ ਨੇ ਸਾਡੇ ਨਾਲ, ਉਹਨਾਂ ਤੋਂ ਜਾਣਾਂਗੇ ਕਿ ਇਸ ਪਿੰਡ ਦਾ ਤੇ ਇਸ ਗੁਰੂ ਘਰ ਦਾ ਕੀ ਇਤਿਹਾਸ ਆ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਜੋ ਇਸ ਧੰਨ ਧੰਨ ਬਾਬਾ ਲੰਗਰ ਸਾਹਿਬ ਜੀ ਦੀ ਵਾਰਡ ਸਾਹਿਬ ਆ ਬਾਈ ਰਾਜਾ ਜੀ, ਬੈਕ ਸਾਈਡ ਆਪਾਂ ਦੇਖ ਸਕਦੇ ਹਾਂ ਬੇਰੀ ਸਾਹਿਬ ਵੀ ਮੌਜੂਦ ਹੈ। ਇੱਥੇ ਕਾਫੀ ਮਤਲਬ ਭੈਣਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ, ਬੱਚਿਆਂ ਨੂੰ ਲੈ ਕੇ ਵੀ ਇੱਥੇ ਪੀੜ੍ਹੀਆਂ ਸੁੱਖੀਆਂ ਜਾਂਦੀਆਂ, ਤੜਾਗੀਆਂ ਵੀ ਚੜ੍ਹਦੀਆਂ। ਇੱਥੋਂ ਦਾ ਕੀ ਇਤਿਹਾਸ ਆ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਬਾਈ ਜੀ, ਜਿਹੜਾ ਇੱਥੋਂ ਦਾ ਇਤਿਹਾਸ ਆ, ਇਤਿਹਾਸ ਦੀ ਗੱਲ ਕਰੀਏ ਤਾਂ ਖਿਦਰਾਣੇ ਦੀ ਢਾਬ ਦੇ ਵਿੱਚ ਜਦੋਂ ਜੰਗ ਹੋਈ ਆ ਤਾਂ ਇੱਥੇ ਧੰਨ ਧੰਨ ਬਾਬਾ ਜੋ ਲੰਗਰ ਸਿੰਘ ਆ, ਉਹਨਾਂ ਦਾ ਪਹਿਲਾ ਨਾਮ ਬਾਬਾ ਮਲਾਗਰ ਸਿੰਘ ਸੀਗਾ।
ਜੀ। ਜੀ।
ਤਾਂ ਉਹਨਾਂ ਨੇ ਇੱਥੇ ਉਸ ਫੌਜਾਂ ਲਈ, ਜੋ ਸਾਡੇ ਗੁਰੂ ਦੀਆਂ ਫੌਜਾਂ ਸੀ, ਉਹਨਾਂ ਲਈ ਲੰਗਰ ਲਾਇਆ। ਤੇ ਉਸ ਤੋਂ ਬਾਅਦ ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਤਾਂ ਸਾਡੇ ਇੱਥੇ ਇੱਕ ਹੁੰਦਾ ਸੀ ਦੇਵਦੈਂਤ, ਜਿਹਨੂੰ ਅਸੀਂ ਰਾਖਸ਼ ਕਹਿੰਦੇ ਆ।
ਜੀ। ਜੀ।
ਤੇ ਸਾਡੇ ਇਲਾਕੇ ਦੇ ਜਿਹੜੇ ਬੱਚੇ ਸੀਗੇ ਤੇ ਉਹਨਾਂ ਨੂੰ ਉਹ ਖਾ ਜਾਂਦਾ ਸੀਗਾ।
ਜੀ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਸਾਡੇ ਪਿੱਛੇ ਬੇਰ ਸਾਹਿਬ ਲਿਆ, ਅਸੀਂ ਬੇਰ ਸਾਹਿਬ ਕਹਿੰਦੇ ਹੁਣ, ਉਦੋਂ ਬੇਰੀ ਸੀਗੀ।
ਜੀ। ਜੀ।
ਤੇ ਇੱਥੇ ਉਹਨਾਂ ਨੇ ਆ ਕੇ ਜਦੋਂ ਲੰਗਰ ਪਾਣੀ ਛਕ ਕੇ ਆਸਣ ਲਾਇਆ ਤਾਂ ਇਲਾਕੇ ਦੀਆਂ ਸੰਗਤਾਂ ਨੇ ਕਿਹਾ ਵੀ ਬਾਬਾ ਜੀ ਸਾਡੇ ਬੱਚੇ ਗੁੰਮ ਹੋ ਜਾਂਦੇ ਆ, ਕੀ ਕਾਰਨ ਆ? ਜਦੋਂ ਉਹਨਾਂ ਨੇ ਆਪਦੀ ਦਿਵ ਦ੍ਰਿਸ਼ਟੀ ਦੇ ਨਾਲ ਦੇਖਿਆ ਤਾਂ ਇੱਕ ਰਾਖਸ਼ ਜਦੋਂ ਅੱਗੇ ਸਾਹਮਣੇ ਆਇਆ ਤਾਂ ਉਸਨੇ ਗੁਰੂ ਗੋਬਿੰਦ ਸਿੰਘ ਨੇ ਕਿਹਾ ਵੀ ਯਾਰ ਵੀ ਤੂੰ ਮਤਲਬ ਇਸ ਤਰ੍ਹਾਂ ਦਾ ਦੇਖ ਜੋ ਕੋਈ ਕਾਂਡ ਕਰ ਰਿਹਾ, ਕਿਉਂ ਕਰ ਰਿਹਾ? ਤਾਂ ਉਹਨਾਂ ਨੇ ਗੁਰੂ ਜੀ ਕੋਲ ਜਾ ਕੇ ਮੱਥਾ ਟੇਕਿਆ, ਸੱਚਾ ਪਾਤਸ਼ਾਹ ਜਿਹੜੀਆਂ ਮੈਥੋਂ ਗਲਤੀਆਂ ਹੋ ਗਈਆਂ ਉਹ ਮੇਰੀਆਂ ਭੁੱਲਾਂ ਬਖਸ਼ਾ ਦੇ, ਤੇ ਮੈਂ ਕਹਿੰਦਾ ਵੀ ਜੇਕਰ ਮੇਰੀਆਂ ਭੁੱਲਾਂ ਬਖਸ਼ੋਗੇ ਤਾਂ ਮੈਨੂੰ ਮਾਫ ਕਰ ਦਿਓ। ਤਾਂ ਗੁਰੂ ਜੀ ਨੇ ਕਿਹਾ ਚਲੋ ਜੀ ਠੀਕ ਆ ਜੀ, ਤੁਹਾਨੂੰ ਮਾਫ ਕਰ ਦਿੰਦੇ ਆ। ਤਾਂ ਰਾਖਸ਼ ਨੇ ਆਪਦਾ ਜਦੋਂ ਆਪਣਾ ਜੋ ਸਾਡਾ ਹੀ ਅਸੀਂ ਝੋਟਾ ਕਹਿ ਦਿੰਦੇ ਆ, ਉਹਦੇ ਰੂਪ ਦੇ ਵਿੱਚ ਜਦੋਂ ਧਾਰਿਆ ਤਾਂ ਬਾਬਾ ਮਲਾਗਰ ਸਿੰਘ ਨੇ ਇੱਕੋ ਵਾਰ ਦੇ ਨਾਲ ਉਸ ਨੂੰ ਸੀਸ ਨਾਲ ਕੱਟ ਦਿੱਤਾ। ਗੁਰੂ ਜੀ ਤੋਂ ਪਹਿਲਾਂ ਉਹਨਾਂ ਨੇ ਵਰ ਲਿਆ ਸੀ ਵੀ ਜੇਕਰ ਮੇਰਾ ਵੱਧ ਹੋਵੇ ਤਾਂ ਮੇਰਾ ਇੱਕੋ ਵਾਰ ਦੇ ਨਾਲ ਹੋਵੇ। ਤਾਂ ਬਾਬਾ ਧੰਨ ਧੰਨ ਬਾਬਾ ਮਲਾਗਰ ਸਿੰਘ ਜੀ ਨੇ ਉਹਨਾਂ ਨੇ ਇੱਕੋ ਵਾਰ ਦੇ ਨਾਲ ਉਹਨਾਂ ਦਾ ਸੀਸ ਕੱਟ ਦਿੱਤਾ। ਇੱਥੋਂ ਦਾ ਇਤਿਹਾਸ ਇਹੀ ਆ। ਤੇ ਉਸ ਤੋਂ ਬਾਅਦ ਜਦੋਂ ਇਤਿਹਾਸ ਦੀ ਗੱਲ ਕਰੀਏ,
ਜੋ 1 ਤਰੀਕ ਨੂੰ ਇਸ ਜਗ੍ਹਾ ਦੇ ਉੱਪਰ ਭਾਰੀ ਤਾਦਾਦ ਦੇ ਵਿੱਚ ਸੰਗਤਾਂ ਆਉਂਦੀਆਂ, ਮੇਲੇ ਦੇ ਰੂਪ ਵਿੱਚ ਹੁੰਦੀਆਂ, ਉਹਦੇ ਬਾਰੇ ਕੋਈ ਥੋੜ੍ਹੀ ਬਹੁਤੀ ਜਾਣਕਾਰੀ ਦਿਓ ਸਾਨੂੰ, ਕੀ ਇਤਿਹਾਸ ਉਹਦਾ?
ਜਾਣਕਾਰੀ ਇਹ ਹੈ ਜੀ, ਜਿਹੜੇ ਇਤਿਹਾਸ ਦੀ ਮੈਂ ਪਹਿਲਾਂ ਗੱਲ ਕੀਤੀ ਆ, ਇਤਿਹਾਸ ਉਹੀ ਆ। ਹੌਲੀ ਹੌਲੀ ਜਿਹੜੀਆਂ ਸੰਗਤਾਂ ਨੂੰ ਜਦੋਂ ਪਤਾ ਲੱਗਿਆ ਵੀ ਇੱਥੇ ਜਦੋਂ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਦੇ ਵਾਰਡ ਦੇ ਵਿੱਚ ਜਦੋਂ ਇੱਥੇ ਗੁਰਦੁਆਰਾ ਸਾਹਿਬ ਪਹੁੰਚਦੇ ਆ ਤਾਂ ਇੱਥੇ ਜੋ ਬਹੁਤ ਸੁੱਖਣਾ ਪੂਰੀਆਂ ਹੁੰਦੀਆਂ। ਕੋਈ ਵੀ ਸ਼ਰਧਾਲੂ ਇੱਥੇ ਸੁੱਖਣਾ ਸੁੱਖਣ ਆਉਂਦਾ, ਭਾਵੇਂ ਕਿਸੇ ਦੇ ਵਿੱਚ ਪੁੱਤਰ ਨਹੀਂ ਹੁੰਦਾ, ਪਰਮਾਤਮਾ ਪੁੱਤਰ ਦੀ ਦਾਤ ਉਹਨੂੰ ਬਖਸ਼ਦਾ। ਜੇ ਕਿਸੇ ਦੇ ਮੱਝ ਦਾ ਕੋਈ ਉਹ ਦੇਖੋ ਵੀ ਮੱਝ ਕਈ ਵਾਰੀ ਕੋਈ ਕੁਦਰਤੀ ਕਿਸੇ ਦੇ ਘਰੇ ਦੁੱਧ ਪੁੱਤ ਨਹੀਂ ਹੁੰਦਾ ਤਾਂ ਪਰਮਾਤਮਾ ਉਹਨੂੰ ਦੁੱਧ ਪੁੱਤ ਬਖਸ਼ਦਾ। ਹੋਰ ਵੀ ਜੋ ਜਿਸ ਤਰ੍ਹਾਂ ਦੀ ਕੋਈ ਸੁੱਖਣਾ ਹੁੰਦੀ ਆ, ਉਹ ਸਾਰੀਆਂ ਇੱਥੇ ਸੁੱਖਣਾ ਪੂਰੀਆਂ ਹੁੰਦੀਆਂ। ਤੇ ਮੈਂ ਬੜੇ ਮਤਲਬ ਵੀ ਪਿਛਲੇ 6 ਮਹੀਨੇ ਤੋਂ ਇੱਥੇ ਆ ਰਿਹਾ ਤੇ ਹਰ ਰੋਜ਼ ਹੀ ਇੱਥੇ ਕੋਈ ਨਾ ਕੋਈ ਸ਼ਰਧਾਲੂ ਆਪਦੀ ਸੁੱਖਣਾ ਪੂਰੀ ਹੋਣ ਕਰਕੇ ਆਪਣੇ ਗੁਰੂ ਸਾਹਿਬ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਮਤਲਬ ਪਾਠ ਕਰਾਉਂਦੇ ਆ। ਤੇ ਇੱਥੇ ਮਤਲਬ ਵੀ ਹਰ ਰੋਜ਼ ਇੱਕ ਭਾਵੇਂ ਉਹ ਅਖੰਡ ਪਾਠ ਹੋਵੇ, ਭਾਵੇਂ ਉਹ ਦੂਜਾ ਆਪਣਾ ਦੂਸਰਾ ਪਾਠ ਹੋਵੇ, ਤਾਂ ਇੱਥੇ ਮਤਲਬ ਭੋਗ ਪੈਂਦੇ ਆ ਤੇ ਆ ਕੇ ਇੱਥੇ ਬੜੇ ਮਨ ਨੂੰ ਖੁਸ਼ੀ ਹੁੰਦੀ ਆ। ਜਿਹੜਾ 1 ਤਰੀਕ ਦਾ ਜਿਹੜਾ ਅਸੀਂ ਬੜੀ ਵੱਡੀ ਸ਼ਰਧਾ ਨਾਲ ਮਨਾ ਰਹੇ ਆ, ਸਾਨੂੰ ਇਸ ਚੀਜ਼ ਦਾ ਮਾਣ ਆ, ਖੁਸ਼ੀ ਆ, ਕਿਉਂਕਿ ਐਡੇ ਵੱਡੇ ਮਹਾਂਪੁਰਸ਼ ਨੇ ਸਾਡੇ ਇਸ ਏਰੀਏ ਦੇ ਵਿੱਚ ਜੋ ਜਨਮ ਲਿਆ ਤੇ ਇੱਕ ਇਤਿਹਾਸ ਜਿਹਾ ਐਸਾ ਬਣ ਗਿਆ ਜਿਹੜਾ ਅੱਜ ਸਾਡਾ ਇਹ ਜਿਹੜਾ ਇਲਾਕੇ 'ਚ ਨਹੀਂ ਇਕੱਲੇ ਜਿਹੜੇ ਸਾਡੇ ਨਾ ਕਿ ਪੰਜਾਬ 'ਚ ਨਾ ਇੰਡੀਆ 'ਚ, ਪੂਰੇ ਵਰਲਡ ਦੇ ਵਿੱਚ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਦੀ ਜੋ ਮਤਲਬ ਸ਼ਰਧਾ ਪੂਰਵਕ ਭਾਵੇਂ ਅਸੀਂ ਇੱਥੇ ਮਨਾ ਰਹੇ ਹਾਂ, ਪਰ ਵਿਦੇਸ਼ਾਂ ਵਿੱਚ ਵੀ ਬੈਠੇ ਜਿਹੜੇ ਜਿਹੜੇ ਸਾਡੇ ਆਸੇ-ਪਾਸੇ ਦੇ ਜਿਹੜੇ ਜਿਹੜੇ ਮਤਲਬ ਸੱਜਣ ਮਿੱਤਰ ਆ, ਉਹ ਵੀ 1 ਤਰੀਕ ਨੂੰ ਉੱਥੇ ਸ਼ਰਧਾ ਦੇ ਨਾਲ ਤੇ ਜੇ ਜੋ ਮੇਲੇ ਦੇ ਰੂਪ ਵਿੱਚ ਮਨਾਉਂਦੇ ਆ।
ਕੀ ਸੰਦੇਸ਼ ਦੇਣਾ ਚਾਹੋਗੇ ਜੋ ਭਾਰੀ ਤਾਦਾਦ ਦੇ ਵਿੱਚ ਸੰਗਤਾਂ 1 ਤਰੀਕ ਨੂੰ ਇਸ ਸਥਾਨ ਦੇ ਉੱਪਰ ਨਤਮਸਤਕ ਹੋਣ ਲਈ ਆ ਰਹੀਆਂ, ਕੀ ਅਪੀਲ ਕਰਨੀ ਚਾਹੋਗੇ ਉਹਨਾਂ ਨੂੰ?
ਦੇਖੋ ਜੀ, ਅਪੀਲ ਨਹੀਂ ਕਰਦੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਾਂਗੇ। ਬੇਨਤੀ ਇਹ ਕਰਾਂਗੇ ਕਿ ਬਹੁਤ ਵੱਡਾ ਇਕੱਠ ਹੁੰਦਾ, ਕੋਸ਼ਿਸ਼ ਕਰੋ ਜਦੋਂ ਵੀ ਇੱਥੇ ਆਪਾਂ ਪਹੁੰਚਦੇ ਹਾਂ ਤਾਂ ਆਪਣਾ ਬੜੇ ਵੱਡੇ ਤਾਦਾਦ ਦੇ ਵਿੱਚ ਜੋ ਸੰਗਤਾਂ ਇੱਥੇ ਇਕੱਠੀਆਂ ਹੁੰਦੀਆਂ, ਬੜੀਆਂ ਵੱਡੀਆਂ ਲਾਈਨਾਂ ਲੱਗਦੀਆਂ, ਲਾਈਨ ਦੇ ਵਿੱਚ ਲੱਗ ਕੇ ਸਤਿਗੁਰ ਦੇ ਆ ਕੇ ਦਰਸ਼ਨ ਕਰੋ, ਆ ਕੇ ਗੁਰਦੁਆਰਾ ਸਾਹਿਬ ਦੇ ਨਤਮਸਤਕ ਹੋ। ਜਿਹੜੀ ਤੁਸੀਂ ਸ਼ਰਧਾ ਦੇ ਨਾਲ ਜਿਹੜੇ ਮਨ ਦੇ ਵਿੱਚ ਆਪਦੇ ਕੋਈ ਭਾਵਨਾ ਲੈ ਕੇ ਆਏ ਆ, ਤੁਹਾਡੀ ਭਾਵਨਾ ਉਹ ਜਿਹੜੀ ਕੋਈ ਵੀ ਸੁੱਖਣਾ ਸੁੱਖ ਕੇ ਲੈ ਕੇ ਆਏ ਆ, ਤੁਹਾਡੀ ਸੁੱਖਣਾ ਤਾਂ ਹੀ ਪੂਰੀ ਹੋਊਗੀ ਜੇਕਰ ਤੁਸੀਂ ਲਾਈਨ ਦੇ ਵਿੱਚ ਲੱਗ ਕੇ ਬੜੀ ਸ਼ਰਧਾ ਦੇ ਨਾਲ ਤੁਸੀਂ ਇੱਥੇ ਆ ਕੇ ਮੱਥਾ ਟੇਕੋਗੇ। ਮੇਰੀ ਤਾਂ ਉਹਨਾਂ ਨੂੰ ਇਹੀ ਬੇਨਤੀ ਆ।
ਤੁਸੀਂ ਇੱਕ ਇਸ ਪਿੰਡ ਦੇ ਇਤਿਹਾਸ ਦੀ ਗੱਲ ਕੀਤੀ ਸੀ ਫਸਟ ਦੇ ਵਿੱਚ ਜਦੋਂ ਮੈਂ ਸ਼ੁਰੂ ਕੀਤੀ ਸੀ। ਇਸ ਪਿੰਡ ਦਾ ਬਹੁਤ ਵੱਡਾ ਇਤਿਹਾਸ ਆ, ਦੂਜੀ ਪਾਤਸ਼ਾਹੀ ਦਾ ਨਾਨਕਾ ਪਿੰਡ ਵੀ ਆ ਹਰੀਕੇ ਕਲਾਂ ਦੇ ਵਿੱਚ। ਇਸ ਜੋ ਧੰਨ ਧੰਨ ਬਾਬਾ ਲੰਗਰ ਸਿੰਘ ਜੀ ਦੇ ਆਪਾਂ ਸਥਾਨ ਦੇ ਉੱਪਰ ਖੜ੍ਹੇ ਆ, ਇਸ ਪਿੰਡ ਦੇ ਵਿੱਚੋਂ ਪ੍ਰਸ਼ਾਦਾ ਪਾਣੀ ਤਿਆਰ ਹੋ ਕੇ ਸ੍ਰੀ ਮੁਕਤਸਰ ਸਾਹਿਬ ਖਦਰਾਣੇ ਦੀ ਢਾਬ ਸੀ, ਜੋ ਲੜਾਈ ਹੋਈ ਆ ਖਦਰਾਣੇ ਦੀ ਢਾਬ ਤੇ, ਉੱਥੇ ਵੀ ਜਾਂਦਾ ਰਿਹਾ। ਉਹਦੇ ਬਾਰੇ ਕੋਈ ਥੋੜ੍ਹੀ ਬਹੁਤੀ ਇਤਿਹਾਸ ਬਾਰੇ ਜਾਣਕਾਰੀ ਹੈ ਤਾਂ ਜ਼ਰੂਰ ਦਿਓ।
ਦੇਖੋ ਜੀ, ਇਤਿਹਾਸ ਬਾਰੇ ਜਾਣਕਾਰੀ ਤਾਂ ਇਹੀ ਅਸੀਂ ਕਹਿ ਸਕਦੇ ਹਾਂ ਵੀ ਜਦੋਂ ਇੱਥੋਂ ਉੱਥੇ ਪ੍ਰਸ਼ਾਦਾ ਤਿਆਰ ਹੋ ਕੇ ਜਾਂਦਾ ਸੀਗਾ।
ਇਸ ਪਿੰਡ ਦੇ ਵਿੱਚੋਂ ਤਿਆਰ ਹੋ ਕੇ ਜਾਂਦਾ ਸੀ?
ਹਾਂਜੀ, ਇਸ ਦੇਖੋ ਜੀ, ਇਹ ਸਾਰਾ ਪਿੰਡ ਹੈ ਜੀ, ਇਹ ਜੇ ਪਿੰਡ ਦੀ ਜਗ੍ਹਾ ਜਿੱਥੇ ਆਪਾਂ ਖੜੇ ਆ, ਇਹ ਪਿੰਡ ਹਰੀਕੇ ਕਲਾਂ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਪਿੰਡ ਪੈਂਦਾ, ਬਹੁਤ ਵੱਡਾ ਪਿੰਡ ਪੈਂਦਾ, ਸਭ ਤੋਂ ਵੱਡਾ ਪਿੰਡ ਹੈ ਇਹ ਸ੍ਰੀ ਮੁਕਤਸਰ ਸਾਹਿਬ ਦਾ।
ਜੀ।
ਤਾਂ ਇੱਥੋਂ ਜਿਹੜਾ ਲੰਗਰ ਤਿਆਰ ਹੋ ਕੇ ਜਾਂਦਾ ਸੀਗਾ ਉੱਥੇ ਆਪਣੇ ਫੌਜਾਂ ਲਈ, ਤਾਂ ਬੜੇ ਵੱਡੇ ਮਾਣ ਵਾਲੀ ਗੱਲ ਆ ਜੀ। ਦੇਖੋ, ਪਰਮਾਤਮਾ ਨੇ ਇਸ ਨਗਰ ਨੂੰ ਕਿੱਡਾ ਵੱਡਾ ਮਾਣ ਬਖਸ਼ਿਆ ਵੀ ਸ੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਦਾ ਨਾਨਕਾ ਪਿੰਡ ਵੀ ਆ ਤੇ ਨਾਲ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਜੋ ਨਗਰ ਆ ਸੈਣ ਹੈਗਾ, ਉਹ ਵੀ ਬਿਲਕੁਲ ਇੱਥੋਂ ਤਕਰੀਬਨ 2-3 ਕਿਲੋਮੀਟਰ ਤੇ ਆ। ਤੇ
ਜਿਹੜੀਆਂ ਦੂਰ ਦੁਰਾਡੇ ਤੋਂ ਸੰਗਤਾਂ 1 ਤਰੀਕ ਨੂੰ ਮੇਲੇ ਦੇ ਵਿੱਚ ਆ ਰਹੀਆਂ ਇਸ ਸਥਾਨ ਤੇ ਨਤਮਸਤਕ ਹੋਣ ਲਈ, ਉਹਨਾਂ ਨੇ ਜੇਕਰ ਆਉਣਾ ਹੋਵੇ, ਉਹਦੀ ਕਿਰਪਾ ਕਰਕੇ ਤੁਸੀਂ ਲੋਕੇਸ਼ਨ ਵੀ ਬੋਲ ਦਿਓ ਵੀ ਕਿਹੜੀ ਸਾਈਡ ਆਉਣ, ਜੋ ਦੂਰ ਦੁਰਾਡੇ ਤੋਂ ਆ ਰਹੀਆਂ, ਨੇੜੇ ਵਾਲਿਆਂ ਨੂੰ ਤਾਂ ਪ੍ਰੋਪਰ ਪਤਾ ਹੀ ਹੈ ਇਸ ਲੋਕੇਸ਼ਨ ਦਾ।
ਮੈਂ ਜੀ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ, ਜੋ ਵੀ ਸੰਗਤਾਂ 1 ਤਰੀਕ ਨੂੰ ਜਾਂ ਉਸ ਤੋਂ ਪਹਿਲਾਂ ਇਧਰ ਆਪਣੇ ਧੰਨ ਧੰਨ ਬਾਬਾ ਲੰਗਰ ਸਿੰਘ ਵਾਰਡ ਦਰਬਾਰ ਸਾਹਿਬ ਦੇ ਵਿੱਚ ਪਹੁੰਚਣਗੀਆਂ, ਕੋਟਕਪੂਰੇ ਤੋਂ ਮੁਕਤਸਰ ਰੋਡ, ਕੋਟਕਪੂਰੇ ਤੋਂ 12 14 ਕਿਲੋਮੀਟਰ ਆ, ਮੁਕਤਸਰ ਤੋਂ ਤਕਰੀਬਨ ਮੁਕਤਸਰ ਤੋਂ ਵੀ 14 ਕਿਲੋਮੀਟਰ ਹੀ ਆ। ਸੈਂਟਰ ਦੇ ਵਿੱਚ ਇੱਕ ਆਪਣਾ ਬਹੁਤ ਬਹੁਤ ਵੱਡਾ ਦੂਜਾ ਵਿਚਾਲੇ ਸੈਂਟਰ ਦੇ ਇੱਕ ਦੂਜਾ ਗੇਟ ਬਣਿਆ ਜਿੱਥੇ ਲਿਖਿਆ ਹਾਂਜੀ, ਬਿਲਕੁਲ ਮੇਨ ਰੋਡ ਦੇ ਉੱਪਰ ਧੰਨ ਧੰਨ ਬਾਬਾ ਲੰਗਰ ਸਿੰਘ ਵਾਰਡ ਸਾਹਿਬ ਤੇ ਜੋ ਗੇਟ ਲੱਗਿਆ।
ਮੇਨ ਰੋਡ ਦੇ ਉੱਪਰ ਗੇਟ ਬਣਿਆ।
ਮੈਂ ਸੰਗਤਾਂ ਨੂੰ ਬੇਨਤੀ ਕਰੂੰਗਾ ਕਿ ਜਿਨ੍ਹਾਂ ਨੇ ਵੀ ਇਸ ਸਾਈਡ ਦੇ ਵਿੱਚ ਦੀ ਆਉਣਾ ਤਾਂ ਉਹ ਵਾਇਆ ਇਹੀ ਆਉਣਾ। ਜੇਕਰ ਸੰਗਤਾਂ ਨੇ ਹੋਰ ਕਿਸੇ ਏਰੀਏ ਦੇ ਵਿੱਚ ਦੀ ਆਉਣਾ, ਜਿਸ ਤਰ੍ਹਾਂ ਆਪਾਂ ਕਹਿ ਦਈਏ ਗਿੱਦੜਬਾਹਾ ਏਰੀਏ ਦੇ ਵਿੱਚ ਦੀ ਆਉਣਾ, ਜਾਂ ਕਿਸੇ ਨੇ ਜੈਤੋ ਤੋਂ ਆਉਣਾ, ਜਾਂ ਕਿਸੇ ਨੇ ਭਗਤੇ ਭਾਈ ਤੋਂ ਆਉਣਾ, ਤਾਂ ਵਾਇਆ ਉਹ ਆਪਣਾ ਜੈਤੋ ਵਾਇਆ, ਜੇ ਭਗਤੇ ਭਾਈ ਤੋਂ ਜੈਤੋ ਵਾਇਆ ਹੋ ਕੇ ਆਉਂਦੇ ਹੋਏ ਤਾਂ ਆਪਾਂ ਨੂੰ ਹਰੀਕੇ ਕਲਾਂ ਵਿੱਚ ਦੀ ਆਉਣਾ ਪਊਗਾ। ਮੇਨ ਸਾਡੇ ਕੋਲੇ ਮੇਨ ਇਹੀ ਸਾਡਾ ਰਸਤਾ ਜਿਹੜਾ ਹਰੀਕੇ ਕਲਾਂ ਇੱਕ ਵਾਰੀ ਪਿੰਡ ਪਹੁੰਚਣੇ ਪੈਣਾ। ਜੇਕਰ ਤੁਸੀਂ ਵਾਇਆ ਮੇਨ ਰੋਡ ਆਉਂਗੇ ਤਾਂ ਸਾਨੂੰ ਕੋਟਕਪੂਰੇ ਤੋਂ ਵਾਇਆ ਆਪਣਾ ਮੁਕਤਸਰ ਰੋਡ ਦੇ ਵਿੱਚ ਹੀ ਆਉਣਾ ਪਊਗਾ ਜੀ।
ਇੱਕ ਜਿਸ ਜਗ੍ਹਾ ਤੇ ਆਪਾਂ ਇਸ ਟਾਈਮ ਮੌਜੂਦ ਆ, ਆਪਣੇ ਬੈਕ ਸਾਈਡ ਇੱਕ ਬੇਰੀ ਸਾਹਿਬ ਆ ਜਿੱਥੇ ਸੁੱਖਣਾ ਪੂਰੀਆਂ ਹੁੰਦੀਆਂ, ਇੱਕ ਬੇਰੀ ਸਾਹਿਬ ਆ ਤੇ ਪਰਲੀ ਸਾਈਡ ਵਣ ਸਾਹਿਬ ਹੈਗੇ ਆ। ਇਹ ਉਸੇ ਸਮੇਂ ਦੇ ਹੀ ਮੌਜੂਦ ਹੈਗੇ ਆ ਜਾਂ ਬਾਅਦ ਦੇ ਵਿੱਚ ਇਹ ਹੋਏ ਆ ਰੁੱਖ?
ਹਾਂਜੀ, ਇਹ ਜੇ ਮੈਂ ਪਹਿਲਾਂ ਤੁਹਾਨੂੰ ਦੱਸਿਆ ਤੁਹਾਨੂੰ ਜੀ, ਜਿਹੜੀ ਆਪਣੇ ਬੇਰ ਸਾਹਿਬ ਆ ਵੀ ਇੱਥੇ ਜਿਹੜੀ ਆਪਣਾ ਪਹਿਲਾਂ ਗੱਲ ਦੱਸੀ ਆ, ਇਹ ਛੋਟੀ ਜਿਹੀ ਬੇਰੀ ਸੀ ਉਸ ਟਾਈਮ।
ਜੀ, ਹਾਂਜੀ।
ਦੇਖੋ, ਸਾਡੇ ਬਜ਼ੁਰਗ ਦੱਸਦੇ ਆ ਜੀ, ਅਸੀਂ ਤਾਂ ਚਲੋ ਮੇਰੀ ਵੀ ਉਮਰ 50 ਸਾਲ ਦੀ ਹੋ ਗਈ ਆ ਤੇ ਅੱਜ ਤੋਂ ਕੋਈ ਤਕਰੀਬਨ ਕੋਈ 350 300 ਸਾਲ ਦਾ ਪੁਰਾਣਾ ਇਤਿਹਾਸ ਆ, ਕੋਈ ਬਾਹਲਾ ਵੱਡਾ ਵੱਡਾ ਇਤਿਹਾਸ ਨਹੀਂ ਸੋਚ ਗਏ ਤਾਂ। ਇਹ ਅੱਜ ਜਿਹੜੀ ਇਹ ਬੇਰੀ ਆ, ਬੇਰੀ ਦਾ ਅਸੀਂ ਹੁਣ ਬੇਰ ਸਾਹਿਬ ਕਹਿੰਦੇ ਆ। ਇੱਥੇ ਹੀ ਜਾ ਕੇ ਬਹੁਤ ਸਾਰੇ ਸਰਦਾਰ ਸ਼ਰਧਾਲੂ ਆਉਂਦੇ ਆ, ਜਿਹੜੇ ਇੱਥੇ ਇੱਕ ਨਾ ਕਿੱਲਾ ਹੁੰਦਾ ਜੀ ਆਪਣਾ, ਉਹ ਸੁੱਖਣਾ ਸੁੱਖਦੇ ਵੀ ਪ੍ਰਮਾਤਮਾ ਵੀ ਸਾਡੇ ਘਰੇ ਜੇ ਪਸ਼ੂ ਦਾ ਕੋਈ ਨਹੀਂ ਵਾਸਾ ਹੁੰਦਾ ਤਾਂ ਪਸ਼ੂ ਸਾਡੇ ਘਰੇ ਪਸ਼ੂ ਰਹਿਣ ਤੇ ਸਾਡੇ ਪਸ਼ੂ ਨਵੇਂ ਦੁੱਧ ਹੋਣ, ਸਾਡੇ ਘਰੇ ਦੁੱਧ ਦੀ ਪ੍ਰਮਾਤਮਾ ਦਾਤ ਦੇਵੀਂ, ਤਾਂ ਇੱਥੇ ਕਿੱਲੇ ਚੜ੍ਹਦੇ ਆ ਜੀ ਜਿਹੜੇ ਆਪਣੇ ਬੇਰੀ ਦੇ ਜੀ, ਬੇਰ ਸਾਹਿਬ ਦੇ ਥੱਲੇ।
ਜੀ, ਜੀ।
ਤੇ ਇਹ ਹਾਂਜੀ, ਬਾਕੀ ਦੂਜਾ ਜਿਹੜਾ ਇਤਿਹਾਸ ਇੱਥੋਂ ਦਾ ਤੁਹਾਨੂੰ ਦੱਸਿਆ ਇਹ ਜੀ ਵੀ ਜਿਹੜੇ ਆਪਣੇ ਰਾਖਸ਼ ਸੀਗਾ ਤੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇੱਥੇ ਆਪਣੇ ਆਸਣ ਲਾਇਆ ਸੀ ਆਪਦਾ ਤਾਂ ਉਦੋਂ ਉਹਨਾਂ ਨੇ ਆਪਦੀ ਭੁੱਲ ਬਖਸ਼ਾ ਕੇ ਇੱਥੇ ਆਪਦਾ ਜੋ ਵੱਧ ਕਰਾਇਆ ਸੀਗਾ ਇੱਕੋ ਵਾਰ ਦੇ ਵਿੱਚ।
ਜੀ। ਜੀ। ਜੀ।
ਇਹ ਵੀ ਇੱਕ ਇਸ ਬੇਰ ਸਾਹਿਬ ਦਾ ਸਾਡਾ ਇਤਿਹਾਸ ਹੈ ਜੀ।
ਬਹੁਤ ਵੱਡਾ ਇਤਿਹਾਸ ਹੈ ਇਸ ਪਿੰਡ ਦਾ। ਇਹ ਸੀ ਸਾਡੇ ਨਾਲ ਇੱਥੋਂ ਦੇ ਸੇਵਾਦਾਰ ਮੌਜੂਦ। ਸ਼੍ਰੀ ਮੁਕਤਸਰ ਸਾਹਿਬ ਤੋਂ ਲਖਵਿੰਦਰ ਬਰਾੜ ਦੀ ਵਿਸ਼ੇਸ਼ ਰਿਪੋਰਟ।